ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਹਰਿਮੰਦਰ ਸਾਹਿਬ ਦੇ ਸਰੋਵਰ ਦੀ ਕਾਰ ਸੇਵਾ ਸੰਪੂਰਨ ਹੋ ਗਈ ਤਾਂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਭਾਈ ਬੁੱਢਾ, ਭਾਈ ਗੁਰਦਾਸ, ਭਾਈ ਭਗਤੂ, ਭਾਈ ਬਹਿਲੂ ਆਦਿ ਨਾਲ ਸਲਾਹ ਕਰਕੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਸਰੋਵਰ ਦੇ ਵਿਚਕਾਰ ਹਰਿਮੰਦਰ ਦੀ ਨੀਂਹ ਰੱਖਣ ਵਾਸਤੇ ਭਾਈ ਬੁੱਢਾ ਜੀ ਤੋਂ ਚਾਰ ਗੁਰੂ ਸਾਹਿਬਾਂ ਦੇ ਨਾਂ ਲੈ ਕੇ ਅਰਦਾਸ ਕਰਾਈ ਤੇ ਫਿਰ ਆਪਣੀ ਕਰ ਕਮਲਾਂ ਨਾਲ ਇੱਕ ਇੱਟ ਫੜ ਕੇ ਨੀਂਹ ਰੱਖ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਉਣ ਦੀ ਆਗਿਆ ਦਿੱਤੀ। ਉਸ ਉਪਰੰਤ ਸਾਰੇ ਲੋਕ ਬੜੇ ਉਤਸ਼ਾਹ ਨਾਲ ਸੇਵਾ 'ਚ ਲੱਗ ਗਏ। ਜਦ ਬੇਅੰਤ ਸਿੱਖ ਕਾਰ ਸੇਵਾ ਕਰ ਰਹੇ ਸਨ ਤਾਂ ਉਸ ਸਮੇਂ ਗੁਰੂ ਜੀ ਦੁੱਖ ਭੰਜਨੀ ਬੇਰੀ ਲਾਗੇ 68 ਤੀਰਥ ਦੇ ਅਸਥਾਨ ਤੇ ਬੈਠੇ ਕਾਰ ਸੇਵਾ ਵੇਖ ਰਹੇ ਸਨ। ਇੱਕ ਦਿਨ ਵਿਸ਼ਨੂੰ ਭਗਵਾਨ ਜੀ ਦੇਵਤਿਆਂ ਸਹਿਤ ਮਨੁੱਖ ਰੂਪ ਧਾਰ ਕੇ ਕਾਰ ਸੇਵਾ ਕਰਨ ਆਉਣ ਲੱਗੇ। ਕੋਈ ਦੇਵਤਾ ਮਿੱਟੀ ਦੀਆਂ ਟੋਕਰੀਆਂ ਭਰੀ ਜਾਵੇ ਅਤੇ ਕੋਈ ਚੁੱਕ ਕੇ ਬਾਹਰ ਲਈ ਜਾਵੇ। ਵਿਸ਼ਨੂੰ ਭਗਵਾਨ ਦੀ ਟੋਕਰੀ ਉਸਦੇ ਸਿਰ ਤੋਂ ਇੱਕ ਗਿੱਠ ਉੱਚੀ ਜਾਂਦੀ ਵੇਖ ਕੇ ਸਿੱਖਾਂ ਨੇ ਗੁਰੂ ਜੀ ਨੂੰ ਦੱਸਿਆ ਕਿ ਮਹਾਰਾਜ, ਇੱਕ ਨਵੇਂ ਹੀ ਰੰਗ ਰੂਪ ਦਾ ਪੁਰਸ਼ ਹੈ, ਜਿਸ ਦੇ ਸਿਰ ਉੱਤੇ ਮਿੱਟੀ ਦੀ ਟੋਕਰੀ ਗਿੱਠ ਭਰ ਉੱਚੀ ਰਹਿੰਦੀ ਹੈ। ਉਸ ਦੇ ਸਾਥੀ ਤੇ ਆਪ ਬੜੀ ਫੁਰਤੀ ਨਾਲ ਭੱਜ ਭੱਜ ਕੇ ਉਤਸ਼ਾਹ ਨਾਲ ਕਾਰ ਸੇਵਾ ਕਰ ਰਹੇ ਹਨ। ਗੁਰੂ ਜੀ ਨੇ ਸਿੱਖਾਂ ਪਾਸੋਂ ਇਹ ਵਾਰਤਾ ਸੁਣ ਕੇ ਜਦ ਆਪ ਆਣ ਕੇ ਉਹਨਾਂ ਦੇ ਦਰਸ਼ਨ ਕੀਤੇ ਤਾਂ ਆਪ ਜੀ ਵਿਸ਼ਨੂੰ ਭਗਵਾਨ ਦੇ ਸਨਮੁਖ ਇਹ ਸ਼ਬਦ ਉਚਾਰਨ ਕੀਤਾ: ਸੰਤਾ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਧਰਤ ਸੁਭਾਵੀ ਤਾਲ ਸੁਭਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਅੰਮ੍ਰਿਤ ਜਲ ਛਾਇਆ ਪੂਰਨ ਸਾਜ ਕਰਾਇਆ, ਸਗਲ ਮਨੋਰਥ ਪੂਰੇ। ਜੈ ਜੈਕਾਰ ਪਿਆ ਜਗ ਅੰਤਰ, ਲਾਖੇ ਸਗਲ ਵਿਸੂਰੇ। ਪੂਰਨ ਪੁਰਖ ਅਚੂਤ ਅਬਿਨਾਸੀ, ਜਸ ਵੇਦ ਪੁਰਾਣੀ ਗਾਇਆ, ਆਪਣਾ ਬਿਰਦ ਰਖਿਆ, ਪਰਮੇਸ਼ਰ ਨਾਨਕ ਨਾਮ ਧਿਆਇਆ। ਆਪਣੀ ਇਹ ਮਹਿਮਾ ਸੁਣ ਕੇ ਵਿਸ਼ਨੂੰ ਭਗਵਾਨ ਜੀ ਨੇ ਅਸ਼ੀਰਵਾਦ ਦਿੱਤੀ ਕਿ ਮੇਰਾ ਸਭ ਤੋਂ ਸ੍ਰੇਸ਼ਟ ਮੰਦਰ ਹੋਵੇਗਾ, ਇੱਥੇ ਮੇਰੇ ਨਾਂ ਦਾ ਕੀਰਤਨ ਪ੍ਰਵਾਹ ਚੱਲਦਾ ਰਹੇਗਾ। ਇਸ ਤਰ੍ਹਾਂ ਦੇ ਵਰਦਾਨ ਦੇ ਬਚਨ ਕਰਕੇ ਵਿਸ਼ਨੂੰ ਜੀ ਅੰਤਰ ਧਿਆਨ ਹੋ ਗਏ।